ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਅੱਜ ਸ਼ਹੀਦ ਭਗਤ ਸਿੰਘ ਕਾਲਜ ਵਿੱਚ ਸਟੂਡੈਂਟ ਨੇ ਪ੍ਰੋਟੈਸਟ ਕੀਤਾ। ਉਹਨਾਂ ਨੇ ਦੱਸਿਆ ਕਿ ਉੱਨੀ ਤਰੀਕ ਨੂੰ ਜੋ ਰਿਜ਼ਲਟ ਕੱਢਿਆ ਗਿਆ ਸੀ, ਉਸ ਦੇ ਵਿੱਚ ਬਹੁਤ ਸਾਰੇ ਬੱਚੇ ਪਾਸ ਕੀਤੇ ਗਏ ਸਨ, ਪਰ ਜੋ ਦੁਬਾਰਾ ਉੱਨੀ ਤਰੀਕ ਨੂੰ ਹੀ ਇੱਕ ਹੋਰ ਰਿਜ਼ਲਟ ਕੱਢਿਆ ਗਿਆ, ਜਿਹਦੇ ਵਿੱਚ ਉਹਨਾਂ ਬੱਚਿਆਂ ਨੂੰ ਫੇਲ ਕਰ ਦਿੱਤਾ ਗਿਆ। ਬੱਚਿਆਂ ਨੇ ਮੰਗ ਕੀਤੀ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰ।
ਆ ਯਾਰ, ਤੇਰਾ ਰਿਜ਼ਲਟ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਕੀ ਕਾਰਨ ਹੈ ਕਿ ਅੱਜ ਤੁਸੀਂ ਇੱਥੇ ਧਰਨਾ ਦਿੱਤਾ?
ਸਰ, ਇੱਥੇ ਨਜਾਇਜ਼ ਜਿਹੜੀ ਸਪਲੀਆਂ ਕੱਢੀਆਂ ਜਾ ਰਹੀਆਂ ਹੈ। ਮੇਰਾ ਰਿਜ਼ਲਟ ਇਸ ਤੋਂ ਪਹਿਲਾਂ ਜੋ ਆਏ ਸੀਗੇ, ਉਹਦੇ ਵਿੱਚ ਵਧੀਆ ਰਿਜ਼ਲਟ ਆਇਆ ਸੀ। ਇਸ ਵਾਰ ਮੇਰੇ ਰਿਜ਼ਲਟ 'ਚ ਦੋ ਸਪਲੀਆਂ ਕੱਢੀ ਗਈਆਂ, ਇੱਕ ਮੇਜਰ ਤੇ ਇੱਕ ਮਾਈਨਰ 'ਚ।
ਪਹਿਲਾਂ ਜਿਹੜਾ ਸਪਲੀਮੈਂਟ ਸਪਲੀ ਕੱਢੀ ਗਈ ਸੀ, ਉਹਦੇ ਵਿੱਚ ਤੁਸੀਂ ਪਾਸ ਸੀ?
ਹਾਂਜੀ।
ਤੇ ਹੁਣ ਵਾਲੀ ਸਪਲੀਮੈਂਟ 'ਚ ਫੇਲ ਹੋਏ?
ਹਾਂਜੀ, ਫੇਲ ਕੱਢਿਆ ਗਿਆ।
ਕੀ ਕਾਰਨ ਹੋਇਆ ਇਸ ਦਾ? ਕਿਉਂ ਕੀਤਾ ਗਿਆ? ਨਹੀਂ, ਕੀ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਤੁਸੀਂ?
ਤੁਸੀਂ ਕਹਿ ਦਿਓ ਨਾ ਵੀ ਉਹਨਾਂ ਦੀ ਚੁੱਪ, ਕਟਿੰਗ ਹੋਣੀ ਹੈ।
ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਚਾਹੁੰਦੇ ਆ?
ਜੀ, ਉਹ ਸਾਡੀ ਸਪਲੀਆਂ ਜਿਹੜੀਆਂ ਕੱਢੀ ਗਈਆਂ ਨਜਾਇਜ਼, ਉਹ ਸਹੀ ਕਰ ਦੇਣ ਫੇਰ ਤੋਂ, ਕਿ ਅਗਲੀ ਵਾਰ ਨਾ ਆਉਣ ਸਾਡੀ।
ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਜਾਂਚ ਹੋਣੀ ਚਾਹੀਦੀ।
ਠੀਕ।
ਇੱਕ ਇੱਕ ਮਿੰਟ।
ਮੇਰਾ ਨਾਮ ਦਵਿੰਦਰਜੀਤ ਸਿੰਘ ਹੈ ਜਿਹੜਾ
ਇੱਕ ਮਿੰਟ, ਇੱਕ ਮਿੰਟ।
ਹੈਲੋ, ਉੱਚੀ ਨੇ ਬੋਲੋ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
ਦਵਿੰਦਰਜੀਤ ਸਿੰਘ ਮੇਰਾ ਨਾਮ। ਪਹਿਲਾਂ ਯੂਨੀਵਰਸਿਟੀ ਨੇ ਜਿਹੜਾ ਰਿਜ਼ਲਟ ਕੱਢਿਆ, ਉਹ 'ਚ ਪਹਿਲਾਂ ਮੈਂ ਪਾਸ ਸੀ ਅਤੇ ਦੂਜੇ ਰਿਜ਼ਲਟ ਕੱਢੇ, ਉਹ 'ਚ ਫੇਲ ਸੀ।
ਇਹ ਕਿੰਨੇ ਕਿੰਨੇ ਟਾਈਮ ਬਾਅਦ ਆਇਆ ਇਹ ਪਹਿਲਾਂ ਤੇ ਦੂਜਾ?
ਇਹ ਮੈਂ ਜੀ ਛੱਬੀ ਤਰੀਕ ਨੂੰ ਕੀਤਾ ਜੀ, ਢਾਈ ਵਜੇ ਚੈੱਕ ਜੀ, ਉਦੋਂ ਫੇਲ ਕਰਤਾ ਜੀ ਜੋਗ੍ਰਾਫੀ।
ਠੀਕ ਹੈ।
ਸਰ, ਜੋ ਰਿਜ਼ਲਟ ਕੱਢਿਆ ਗਿਆ ਸੀ ਉੱਨੀ ਤਰੀਕ ਨੂੰ, ਉਸ ਨੂੰ ਦੁਬਾਰਾ ਜਦੋਂ ਰਿਲਾਈਜ਼ ਕੀਤਾ ਗਿਆ, ਕੁਝ ਬੱਚੇ ਪਹਿਲਾਂ ਪਾਸ ਸੀ, ਉਸ ਤੋਂ ਬਾਅਦ ਉਹਨਾਂ ਨੂੰ ਫੇਲ ਦੱਸਿਆ ਗਿਆ, ਕੀ ਕਾਰਨ ਹੈ?
ਅ, ਹਾਂਜੀ, ਇਹ ਨਾ ਬੱਚਿਆਂ ਵੱਲੋਂ ਸਾਨੂੰ ਮੰਗ ਪੱਤਰ ਮਿਲ ਚੁੱਕਿਆ ਹੈ, ਜਿਹੜਾ ਕਿ ਬੱਚਿਆਂ ਨੇ ਵਾਈਸ ਚਾਂਸਲਰ ਮਾਨਯੋਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਮ ਤੇ ਸਾਨੂੰ ਦਿੱਤਾ ਹੈ ਤੇ ਅਸੀਂ ਇਹ ਮੰਗ ਪੱਤਰ ਬੱਚਿਆਂ ਦਾ ਯੂਨੀਵਰਸਿਟੀ ਨੂੰ ਫਾਰਵਰਡ ਕਰਾਂਗੇ। ਯੂਨੀਵਰਸਿਟੀ ਅਥਾਰਟੀ ਨਾਲ ਅਸੀਂ ਲਗਾਤਾਰ ਰਾਬਤਾ ਬਣਾਵਾਂਗੇ ਵੀ ਕੀ ਦਿੱਕਤ ਹੈ ਇਸ ਕੋਸ਼ਿਸ਼ ਕਰਾਂਗੇ।
ਕਿਉਂ ਪਤਾ ਲੱਗਾ ਕੋਈ ਕ- ਕਾਰਨ ਕੀ ਹੋਇਆ ਵੀ ਪਹਿਲਾਂ ਪਾਸ ਕਰਕੇ ਬਾਅਦ ਚ?
ਅ, ਹਾਂਜੀ ਸਰ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਮੰਗ ਪੱਤਰ ਮਿਲ ਚੁੱਕਿਆ ਬੱਚਿਆਂ ਦਾ, ਫਿਰ ਅਸੀਂ ਹੁਣ ਇਸ ਤੇ ਜਿਹੜੀ ਹੈਗੀ ਯੂਨੀਵਰਸਿਟੀ ਅਥਾਰਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਯੂਨੀਵਰਸਿਟੀ ਵੱਲੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਆਈ ਹੈ ਬੱਚਿਆਂ ਪ੍ਰਤੀ ਕਿ ਨਹੀਂ ਆਈ?
ਨਹੀਂ ਸਰ, ਇੱਦਾਂ ਨਜ਼ਰ ਨਹੀਂ ਆਇਆ ਕਦੇ।
ਬੱਚਿਆਂ ਪ੍ਰਤੀ ਬੱਚਿਆਂ ਦੇ ਵਿੱਚ ਕਾਫੀ ਨਿਰਾਸ਼ਾ ਪਾਈ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਦਿੱਕਤ ਨਹੀਂ ਜੀ, ਵਿਦਿਆਰਥੀ ਹੈਗੇ ਨੇ ਸਾਡੇ, ਅਸੀਂ ਵਿਦਿਆਰਥੀਆਂ ਦੇ ਨਾਲ ਹੈ ਬਿਲਕੁਲ। ਵਿਦਿਆਰਥੀਆਂ ਦੇ ਹੱਕ ਦੇ ਵਿੱਚ ਅਸੀਂ ਗੱਲ ਕਰਾਂਗੇ। ਵਿਦਿਆਰਥੀਆਂ ਨੂੰ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ।
ਨਹੀਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਬੀਰ ਹੈ ਜੀ, ਪੰਜਾਬ ਸਟੂਡੈਂਟਸ ਯੂਨੀਅਨ ਦਾ ਜ਼ਿਲ੍ਹਾ ਪ੍ਰੈਸ ਸਕੱਤਰ ਹਾਂ।
ਕੀ ਕਾਰਨ ਆ ਅੱਜ ਤੁਸੀਂ ਇਕੱਠ ਕੀਤਾ ਤੇ
ਅੱਜ ਅਸੀਂ ਅ, ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਯੂਨੀਵਰਸਿਟੀ ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਸ਼ਾਸਨ ਦੇ ਖਿਲਾਫ ਅ, ਸਰਕਾਰੀ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ 'ਚ ਪ੍ਰਦਰਸ਼ਨ ਕੀਤਾ ਸੀਗਾ ਜੀ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਉਹ ਵਿਦਿਆਰਥੀਆਂ ਦੀਆਂ ਨਜਾਇਜ਼ ਸਪਲੀਆਂ ਕੱਢ ਰਹੀ ਆ। ਇੱਕ ਹਫ਼ਤਾ ਪਹਿਲਾਂ ਜਿਹੜਾ ਰਿਜ਼ਲਟ ਆਇਆ ਸੀ, ਉਹਦੇ 'ਚ ਬਹੁਤ ਸਾਰੇ ਵਿਦਿਆਰਥੀ ਪਾਸ ਸੀਗੇ। ਜਦੋਂ ਦੁਬਾਰਾ ਉਹਨਾਂ ਰਿਜ਼ਲਟ ਨੂੰ ਰਿਵਾਈਜ਼ ਕੀਤਾ ਹੈਗਾ, ਬਹੁਤ ਸਾਰੇ ਵਿਦਿਆਰਥੀਆਂ ਦੀਆਂ ਸਪਲੀਆਂ ਆਈਆਂ ਹੈਗੀਆਂ। ਅਸੀਂ ਇਹਨੂੰ ਬਿਲਕੁਲ ਇਹ ਸਮਝਦੇ ਹਾਂ ਕਿ ਨਜਾਇਜ਼ ਕੱਢੀਆਂ ਗਈਆਂ ਸਪਲੀਆਂ ਨੇ। ਜਿਹੜੇ ਵਿਦਿਆਰਥੀ ਨੱਬੇ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋਏ ਸੀਗੇ, ਉਹਨਾਂ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਫੇਲ ਕਰਨਾ ਬਿਲਕੁਲ ਨਜਾਇਜ਼ ਆ। ਸਾਡੇ ਸਾਰੇ ਵਿਦਿਆਰਥੀ ਪੜ੍ਹਨ ਲਿਖਣ ਵਾਲੇ ਵਿਦਿਆਰਥੀ ਆ। ਇਹਨਾਂ ਦੇ ਉੱਪਰ ਜਿਹੜਾ ਹੈਗਾ ਧੱਕੇ ਦੇ ਨਾਲ ਨਜਾਇਜ਼ ਸਪਲੀਆਂ ਕੱਢ ਕੇ ਜਿਹੜਾ ਮੈਂਟਲ ਪ੍ਰੈਸ਼ਰ ਵੀ ਪਾਇਆ ਜਾ ਰਿਹਾ, ਫਾਈਨੈਂਸ਼ੀਅਲ ਪ੍ਰੈਸ਼ਰ ਵੀ ਪਾਇਆ ਜਾ ਰਿਹਾ, ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈਗੀ ਆ, ਉਹ ਪੈਸੇ ਕੱਢੇ ਕਰ ਪੈਸੇ ਇਕੱਠੇ ਕਰਨ ਵਾਸਤੇ ਹੀ ਕਰ ਰਹੀ ਹੈਗੀ।
ਕੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਜਦੋਂ ਰਿਜ਼ਲਟ ਕੱਢਿਆ ਗਿਆ, ਉੱਨੀ ਤਰੀਕ ਨੂੰ ਰਿਜ਼ਲਟ ਕੱਢਿਆ ਗਿਆ ਸੀ, ਉਹਦੇ ਵਿੱਚ ਬੱਚੇ ਪਾਸ ਹੋਏ,
ਹਾਂਜੀ ਹਾਂਜੀ ਉਹਦੇ ਵਿੱਚ ਬਹੁਤ ਸਾਰੇ ਬੱਚੇ ਪਾਸ ਸੀਗੇ।
ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਰਿਜ਼ਲਟ ਕੱਢਿਆ ਗਿਆ, ਕਿਹੜੀ ਡੇਟ ਨੂੰ ਕੱਢਿਆ ਗਿਆ?
ਉਹ ਇੱਕ ਤਾਂ ਉੱਨੀ ਤਰੀਕ ਤੋਂ ਬਾਅਦ ਉੱਨੀ ਨੂੰ ਵੀ ਕੱਢਿਆ ਗਿਆ, ਵੀਹ ਨੂੰ ਵੀ ਕੱਢਿਆ ਗਿਆ। ਬਹੁਤ ਸਾਰੇ ਵਿਦਿਆਰਥੀਆਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਚੇਂਜ ਕੀਤਾ ਗਿਆ। ਚੇਂਜ ਰਿਜ਼ਲਟ 'ਚ ਬਹੁਤ ਸਾਰੇ ਵਿਦਿਆਰਥੀਆਂ ਦੇ ਨੰਬਰ ਵੀ ਘਟਾਏ ਗਏ ਆ, ਗ੍ਰੇਡ ਵੀ ਘਟਾਏ ਗਏ ਅਤੇ ਉਹਨਾਂ ਨੂੰ ਫੇਲ ਵੀ ਕੀਤਾ ਗਿਆ ਹੈਗਾ।
ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ?
ਉਹਨਾਂ ਨੇ ਵਿਸ਼ਵਾਸ, ਅਸੀਂ ਪ੍ਰਿੰਸੀਪਲ ਦਾ ਸਰ ਨੂੰ ਮਿਲ ਕੇ ਵਾਈਸ ਚਾਂਸਲਰ ਜਿਹੜਾ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਉਹਨਾਂ ਦੇ ਨਾਮ ਮੰਗ ਪੱਤਰ ਦਿੱਤਾ ਸੀਗਾ ਕਿ ਜਿਹੜਾ ਇਹ ਨਜਾਇਜ਼ ਸਪਲੀਆਂ ਕੱਢੀਆਂ ਗਈਆਂ ਨੇ, ਵੀ ਇਹਨਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਜਿਹੜਾ ਪਹਿਲਾਂ ਰਿਜ਼ਲਟ ਆਇਆ ਸੀ, ਜੇ ਯੂਨੀਵਰਸਿਟੀ ਕਹਿੰਦੀ ਕਿ ਉਹ ਠੀਕ ਨਹੀਂ ਸੀ, ਫਿਰ ਜਿਹੜਾ ਦੁਬਾਰਾ ਰਿਜ਼ਲਟ ਆਇਆ ਜੀ 'ਚ ਬਹੁਤ ਸਾਰੇ ਵਿਦਿਆਰਥੀਆਂ ਨੂੰ ਫੇਲ ਕੀਤਾ ਗਿਆ ਸੀ, ਇਹ ਕਿਵੇਂ ਮੰਨ ਲਈਏ ਕਿ ਉਹ ਵੀ ਠੀਕ ਹੈਗਾ?
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਆ ਕਿ ਇਹ ਜਿਹੜਾ ਜਿਹੜਾ ਇਹ ਦੁਬਾਰਾ ਰਿਜ਼ਲਟ ਕੱਢਿਆ ਗਿਆ, ਇਹਦੀ ਜਾਂਚ ਕੀਤੀ ਜਾਵੇ, ਸਹੀ ਹੈ ਕਿ ਗਲਤ ਆ, ਇਹ ਸਾਨੂੰ ਮਤਲਬ ਸਾਨੂੰ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਪੜ੍ਹਨ ਲਿਖਣ ਵਾਲੇ ਸੀ ਉਹੀ ਫੇਲ ਕਰਦੇ ਹੈਗੇ ਆ। ਅਸੀਂ ਇਸ ਰਿਜ਼ਲਟ ਨੂੰ ਸਹੀ ਕਿਵੇਂ ਮੰਨ ਲਈਏ?
ਇਸ ਟਾਈਮ ਜਿਨ੍ਹਾਂ ਨੂੰ ਤੁਸੀਂ ਮੰਗ ਪੱਤਰ ਦਿੱਤਾ, ਉਹਨਾਂ ਦਾ ਨਾਮ ਕੀ ਹੈ ਤੇ ਉਹਨਾਂ ਦਾ ਕੀ ਅਹੁਦਾ?
ਉਹ ਸਤਨਾਮ ਸਰ ਨੇ ਜੀ, ਸਾਡੇ ਵਾਈਸ ਪ੍ਰਿੰਸੀਪਲ ਨੇ, ਕਿਉਂਕਿ ਪ੍ਰਿੰਸੀਪਲ ਸਰ ਅੱਜ ਗੈਰ ਹਾਜ਼ਰ ਸੀਗੇ, ਤਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਅਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਬਹੁਤ ਜਲਦ ਜਿਹੜਾ ਹੈਗਾ ਉਹ ਮੰਗ ਪੱਤਰ ਜਿਹੜਾ
ਇਹ ਕਿੰਨੇ ਟਾਈਮ ਤੋਂ ਸਰਵਿਸ ਕਰ ਰਹੇ ਇੱਥੇ?
ਇੱਥੇ ਘੱਟੋ ਘੱਟ ਪੰਜ ਪੰਜ ਸਾਲ ਤੋਂ, ਮੈਂ ਪੰਜ ਸਾਲ ਹੋ ਗਏ ਇੱਥੇ ਪੜ੍ਹਦੇ ਨੂੰ, ਪੰਜ ਸਾਲ ਤੋਂ ਪਲੱਸ ਇੱਥੇ ਪੜ੍ਹਾ ਰਹੇ ਨੇ।
ਠੀਕ ਹੈ। ਅੱਗੇ ਤੋਂ ਵੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਈ ਹੈ ਕਿ?
ਇਹ ਦੇਖੋ, ਪਹਿਲਾਂ ਸਪਲੀਆਂ ਤਾਂ ਆਉਂਦੀਆਂ ਸੀ ਵਿਦਿਆਰਥੀਆਂ ਦਾ, ਪਰ ਇਹ ਪਹਿਲੀ ਵਾਰ ਹੋਇਆ ਕਿ ਰਿਜ਼ਲਟ ਜਿਹੜਾ ਹੈਗਾ ਉਹ ਇਸ ਤਰ੍ਹਾਂ ਰਿਵਾਈਜ਼ ਕਰਕੇ ਜਿਹੜਾ ਹੈਗਾ ਉਹ ਮਤਲਬ ਪਾਸ ਕੀਤੇ ਵਿਦਿਆਰਥੀ ਨੂੰ ਫੇਲ ਕੀਤੇ ਜਾਣ।
ਹੁਣ ਤੁਹਾਨੂੰ ਕੀ ਵਿਸ਼ਵਾਸ ਹੋਏਗਾ ਸਰ ਕੋਲ?
ਸਾਨੂੰ ਇਹ ਸਰ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਪ੍ਰਿੰਸੀਪਲ ਜਿਹੜਾ ਹੈਗਾ ਉਹ ਵਾਈਸ ਪ੍ਰਿੰਸੀ ਵਾਈਸ ਚਾਂਸਲਰ ਤੱਕ ਜਿਹੜਾ ਹੈਗਾ ਇਹ ਭੇਜਾਂਗੇ ਤੁਹਾਡਾ ਮੰਗ ਪੱਤਰ।
ਕੋਈ ਟਾਈਮ ਦਿੱਤਾ ਉਹਨਾਂ ਨੇ ਤੁਹਾਨੂੰ?
ਸਾਨੂੰ ਉਹ ਕਹਿੰਦੇ ਕਿ ਪੰਜ ਤੋਂ ਸੱਤ ਦਿਨ ਤੱਕ ਅਸੀਂ ਇਹ ਮਤਲਬ ਜਿਹੜਾ ਇਹ ਜਿਹੜਾ ਫੈਸਲੇ ਦੀ ਉਡੀਕ ਕਰਾਂਗੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੀ ਰਿਸਪੌਂਸ ਭੇਜਦੀ ਹੈਗੀ ਹੈ।
ਤੁਹਾਡੀ ਅਗਲੀ ਕੀ ਰਣਨੀਤੀ ਹੋਊਗੀ ਜੇ ਤੁਹਾਡੀ ਪ੍ਰਸ਼ਾਸਨ ਨਹੀਂ ਸੁਣਦਾ?
ਦੇਖੋ, ਪੂਰੇ ਪੰਜਾਬ ਦੇ ਕਾਲਜ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਜਿਹੜੀ ਸੈਂਟਰ ਗਵਰਨਮੈਂਟ ਨੇ ਨਵੀਂ ਸਿੱਖਿਆ ਨੀਤੀ ਲਾਗੂ ਕੀਤੀ ਆ, ਉਸ ਪਾਲਿਸੀ ਤਹਿਤ ਇਹ ਸਾਰਾ ਕੁਛ ਹੋ ਰਿਹਾ ਹੈਗਾ, ਕਿਉਂਕਿ ਉਹ ਬਿਨਾਂ ਸਿਰ ਪੈਰ ਦੀ ਪਾਲਿਸੀ ਔਰ ਅਣ ਅਨਡੈਮੋਕਰੇਟਿਕ ਤਰੀਕੇ ਨਾਲ ਲਾਗੂ ਵੀ ਕੀਤੀ ਗਈ ਆ, ਪਾਸ ਵੀ ਕੀਤੀ ਗਈ ਆ, ਬਣਾਈ ਵੀ ਉਸ ਤਰੀਕੇ ਨਾਲ ਗਈ ਆ। ਕਿਸੇ ਵਿਦਿਆਰਥੀ ਨੂੰ ਨਹੀਂ ਪੁੱਛਿਆ ਗਿਆ, ਅਧਿਆਪਕਾਂ ਨੂੰ ਨਹੀਂ ਪੁੱਛਿਆ ਗਿਆ, ਠੀਕ ਆ। ਉਸ ਪਾਲਿਸੀ ਨੂੰ ਲਾਗੂ ਕਰਨ ਲਈ ਜਿੰਨੇ ਅਧਿਆਪਕ ਚਾਹੀਦੇ ਸੀ, ਜਿੰਨਾ ਪ੍ਰਸ਼ਾਸਨ ਚਾਹੀਦਾ ਸੀਗਾ, ਉਨਾ ਜਿਹੜਾ ਹੈਗਾ ਉਹ ਕਿਸੇ ਵੀ ਮਤਲਬ ਕਾਲਜਾਂ ਜਾਂ ਕਿਸੇ ਵੀ ਯੂਨੀਵਰਸਿਟੀ ਕੋਲ ਹੈ ਨਹੀਂ ਗਾ। ਔਰ ਉਸ ਪਾਲਿਸੀ ਤਹਿਤ ਜਿੰਨਾ ਮਤਲਬ ਦੁਬਾਰਾ ਜਿਹੜਾ ਹੈਗਾ ਉਹ ਮਤਲਬ ਇਹ ਜੋ ਜੋ ਵੀ ਕੀਤਾ ਗਿਆ, ਦੁਬਾਰਾ ਸਿਸਟਮ ਲੈ ਕੇ ਆਂਦਾ ਗਿਆ, ਉਹ ਸਿਸਟਮ ਨੂੰ ਚਲਾਉਣ ਵਾਸਤੇ ਪੂਰਾ ਪ੍ਰਸ਼ਾਸਨ ਨਹੀਂ ਹੈ। ਫਸਟ ਈਅਰ ਦੇ ਜਿਹੜਾ ਹੈਗਾ ਉਹ ਨਵੇਂ ਨਵੇਂ ਸਬਜੈਕਟ ਲੈ ਕੇ ਆਂਦੇ ਗਏ ਆ, ਜਿਨ੍ਹਾਂ ਦੇ ਨਾ ਅਧਿਆਪਕ ਆ ਨਾ ਕਿਤਾਬਾਂ। ਉਹਦੇ ਕਰਕੇ ਜਿਹੜਾ ਹੈਗਾ ਵਿਦਿਆਰਥੀਆਂ ਦੇ ਉੱਪਰ ਜਿਹੜਾ ਹੈਗਾ ਬੋਝ ਪੈ ਰਿਹਾ ਹੈਗਾ। ਅਤੇ ਸਪਲੀਆਂ, ਬਹੁਤ ਸਾਰੀਆਂ ਸਪਲੀਆਂ ਤਾਂ ਇਹ ਉਹਨਾਂ ਦਾ ਕਾਰਨ ਇਹ ਵੀ ਹੈਗਾ ਕਿ ਕਿਤਾਬਾਂ ਨਹੀਂ ਹੈਗੀਆਂ, ਅਤੇ ਜਿਹੜੀਆਂ ਸਪਲੀਆਂ ਆਈਆਂ ਨੇ ਉਹਦਾ ਕਾਰਨ ਇਹ ਹੈ ਕਿ ਜਾਣ ਬੁੱਝ ਕੇ ਸਪਲੀਆਂ ਕੱਢੀਆਂ ਜਾ ਰਹੀਆਂ ਨੇ। ਠੀਕ ਹੈ, ਅਸੀਂ ਇਹਨੂੰ ਇਹ ਮੰਨਦੇ ਹਾਂ ਕਿ ਪੈਸਾ ਇਕੱਠਾ ਕਰਨ ਵਾਸਤੇ ਸਪਲੀਆਂ ਕੱਢ ਰਹੇ।